Punjab ਸਰਕਾਰ ਨੇ ਸੂਬੇ ਦੇ ਵੱਖ-ਵੱਖ ਉੱਚ ਅਧਿਕਾਰੀਆਂ ਦੀਆਂ ਗੱਡੀਆਂ ਤੇ ਬੱਤੀਆਂ ਦੇ ਰੰਗ ਬਦਲੇ ਨੇ। ਸੰਤਰੀ ਬੱਤੀ ਅਤੇ ਇਸ ਤੋਂ ਇਲਾਵਾ ਦੋ ਰੰਗਾਂ ਦੀ ਬੱਤੀ, ਲਾਲ ਅਤੇ ਨੀਲੀ ਬੱਤੀ ਨੂੰ ਵੀ ਰੱਖਿਆ ਗਿਆ, ਕਿਉਂਕਿ ਪਹਿਲਾਂ ਸੁਪਰੀਮ ਕੋਰਟ ਵੱਲੋਂ ਇਹ ਆਦੇਸ਼ ਹੋਏ ਸਨ ਕਿ ਕਈ ਅਜਿਹੇ ਅਧਿਕਾਰੀ ਸਨ ਜਿਨ੍ਹਾਂ ਨੂੰ ਲਾਲ ਬੱਤੀ ਲਾਉਣ ਦੇ ਨਿਰਦੇਸ਼ ਤੋਂ ਇਨਕਾਰ ਕੀਤਾ ਗਿਆ ਸੀ ਕਿ ਉਹ ਲਾਲ ਬੱਤੀ ਨਹੀਂ ਲਗਾ ਸਕਦੇ। Punjab ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ। Punjab ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਉੱਚ ਅਹੁਦਿਆਂ ਤੇ ਤੈਨਾਤ ਪ੍ਰਸਿੱਧ ਹਸਤੀਆਂ ਤੇ ਸਰਕਾਰੀ ਉੱਚ ਅਧਿਕਾਰੀਆਂ ਦੇ ਵਾਹਨਾਂ ਲਈ ਵੱਖ-ਵੱਖ ਰੰਗਾਂ ਦੀਆਂ ਬੱਤੀਆਂ ਦੀ ਵਰਤੋਂ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਟਰਾਂਸਪੋਰਟ ਵਿਭਾਗ ਦੇ ਬੁਲਾਰੇ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਮੁੱਖ ਸੰਸਦੀ ਸਕੱਤਰਾਂ, ਪ੍ਰਮੁੱਖ ਸਕੱਤਰਾਂ, DGP, ADGP, zonal IG, deputy commissioner, ਜ਼ਿਲ੍ਹਾ ਤੇ ਸੈਸ਼ਨ ਜੱਜ, ਸਿਟੀ ਪੁਲਿਸ ਕਮਿਸ਼ਨਰ ਅਤੇ SSP rank ਦੇ ਅਧਿਕਾਰੀਆਂ ਦੇ ਵਾਹਨਾਂ ਲਈ ਸੰਤਰੀ ਰੰਗ ਦੀ ਬੱਤੀ ਅਧਿਕਾਰਿਤ ਕੀਤੀ ਗਈ ਹੈ। ਇਸ ਤੋਂ ਇਲਾਵਾ ਬੁਲਾਰੇ ਨੇ ਦੱਸਿਆ ਕਿ ਬੱਤੀਆਂ ਵਾਲੇ ਵਾਹਨ ਉਸ ਵੇਲੇ ਹੀ ਵਰਤੇ ਜਾਣਗੇ ਜਦੋਂ ਅਧਿਕਾਰੀ ਡਿਊਟੀ ਤੇ ਹੋਣ, ਤੇ ਜੇਕਰ ਅਧਿਕਾਰੀ ਆਪਣੇ ਨਿੱਜੀ ਕੰਮਾਂ ਲਈ ਜਾਂਦੇ ਨੇ ਤਾਂ ਉਹ ਬੱਤੀਆਂ ਨੂੰ ਚਿੱਟੇ ਜਾਂ ਫਿਰ ਕਾਲੇ ਕਵਰ ਦੇ ਨਾਲ ਢੱਕ ਲੈਣਗੇ। ਇਹ ਸਭ ਨਿਰਦੇਸ਼ ਜਾਰੀ ਕੀਤੇ ਗਏ ਨੇ Punjab ਸਰਕਾਰ ਵੱਲੋਂ।